ਜਦੋਂ ਹਿਮਾਲਾ ਪਰਬਤ ਦੀਆਂ ਉੱਚੀਆਂ ਉੱਚੀਆਂ ਚੋਟੀਆਂ ਤੇ ਬਾਬਾ ਗੋਰਖਨਾਥ ਦੇ 84 ਚੇਲਿਆਂ ਨੇ ਬਾਬਾ ਸ੍ਰੀ ਚੰਦ ਜੀ ਦੀ ਮਹਿਮਾ ਸੁਣੀ ਆ, ਹੰਕਾਰ ਵਿੱਚ ਆ ਕੇ ਕਹਿਣ ਲੱਗੇ, ਅਸੀਂ ਘੋਰ ਤਪੱਸਿਆ ਕੀਤੀ ਆ, ਬਹੁਤ ਤਪ ਸਾਧਨਾ ਸਾਧੀ ਆ, ਸਾਡੇ ਤੋਂ ਵੱਧ ਕਰਨੀ ਵਾਲਾ ਕੌਣ ਹੈ? ਇਹ ਵੇਖਣ ਵਾਸਤੇ ਆਕਾਸ਼ ਮਾਰਗ ਰਾਹੀਂ ਹਵਾ ਦੇ ਵਿੱਚ ਉੱਡ ਕੇ ਇਹ 84 ਚੇਲੇ ਗੋਰਖਨਾਥ ਦੇ ਨਾਨਕ ਚੱਕ ਆ ਕੇ ਪਹੁੰਚੇ ਆ ਜੀ। ਇਹ ਗੋਰਖਨਾਥ ਦੇ ਚੇਲਿਆਂ ਦੇ ਕੋਲ ਬਹੁਤ ਸਾਰੀਆਂ ਰਿੱਧੀਆਂ ਸਿੱਧੀਆਂ ਸੀ, ਜਿਹਦੇ ਦੁਆਰਾ ਇਹਨਾਂ ਪਾਸ ਇਹ ਕਲਾ ਸੀ, ਹਵਾ ਦੇ ਵਿੱਚ ਉੱਡ ਕੇ ਕਿਧਰੇ ਵੀ ਜਾ ਸਕਦੇ ਸੀ। ਪ੍ਰਭਾਵ ਪਾਉਣ ਵਾਸਤੇ ਬਾਬਾ ਸ੍ਰੀ ਚੰਦ ਜੀ ਦੇ ਪਾਸ ਆਏ ਆ, ਕਿਉਂਕਿ ਇਹਨਾਂ ਦੇ ਮਨ ਵਿੱਚ ਇਹ ਸੀ ਕਿ ਸਾਡੇ ਤੋਂ ਵੱਡਾ ਕੌਣ ਹੋ ਸਕਦਾ, ਕਿਉਂਕਿ ਅਸੀਂ ਹਿਮਾਲਾ ਪਰਬਤ ਦੀਆਂ ਉੱਚੀਆਂ ਚੋਟੀਆਂ ਤੇ ਬਹਿ ਕੇ ਤਪ ਕੀਤਾ ਹੈ। ਇਸ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਕੋਲ ਪਹੁੰਚੇ ਆ, ਉਹਨਾਂ ਨਾਲ ਪਹੁੰਚ ਕੇ ਬਚਨ ਵੀ ਕੀਤੇ ਆ ਤੇ ਭੋਜਨ ਲਈ ਬੇਨਤੀ ਵੀ ਕੀਤੀ ਆ। ਤੇ ਬਾਬਾ ਜੀ ਨੇ ਆਪਣੇ ਸੇਵਕ ਭਾਈ ਕਮਲੀਆ ਜੀ ਨੂੰ ਨਾਲ ਦਾ ਹੀ ਪਿੰਡ ਸੀ ਕਾਦਰਾਬਾਦ, ਉਹਦੇ ਵਿੱਚ ਭਿੱਖਿਆ ਲਈ ਭੇਜਿਆ। ਸਿੱਧਾਂ ਨੇ ਕੀ ਕੀਤਾ, ਹੰਕਾਰਿਆਂ ਨੇ ਕਰਾਮਾਤ ਦੇ ਨਾਲ ਪਿੰਡ ਵਾਸੀਆਂ ਦੇ ਮਨ ਬਦਲ ਦਿੱਤੇ ਆ ਤੇ ਉਹਨਾਂ ਦਾ ਨਾ ਸੁਭਾਅ ਇਸ ਤਰ੍ਹਾਂ ਦਾ ਕਰ ਦਿੱਤਾ ਵੀ ਕੋਈ ਮੰਗਣ ਆਵੇ ਭਿੱਖਿਆ ਨਹੀਂ ਦੇਣੀ। ਬਾਬਾ ਸ੍ਰੀ ਚੰਦ ਜੀ ਦੀ ਪਰਖ ਕੀਤੀ, ਦੇਖੋ ਕਿਵੇਂ। ਤੇ ਉਸ ਵਕਤ ਫਿਰ ਸੰਗਤ ਜੀ ਭਾਈ ਕਮਲੀਆ ਜੀ ਜਾਂਦੇ ਆ ਪਿੰਡ ਦੇ ਵਿੱਚ, ਕਾਦਰਾਬਾਦ ਦੇ ਵਿੱਚ, ਕਿਤੋਂ ਵੀ ਉਹਨਾਂ ਨੂੰ ਭਿੱਖਿਆ ਨਹੀਂ ਮਿਲਦੀ, ਕਿਤੋਂ ਵੀ ਕੋਈ ਅੰਨ ਦਾ ਇੱਕ ਵੀ ਦਾਣਾ ਨਹੀਂ ਮਿਲਦਾ। ਹੁਣ ਦੁਖੀ ਹੋ ਕੇ ਭਾਈ ਕਮਲੀਆ ਜੀ ਉਹਨਾਂ ਨੇ ਫਿਰ ਸਰਾਪ ਦਿੱਤਾ ਕਿ ਇਹ ਪਿੰਡ ਜਿਹੜਾ, ਜੇ ਇੱਥੋਂ ਦੇ ਲੋਕਾਂ ਨੇ ਆਏ ਗਿਆਂ ਦੀ ਸੇਵਾ ਹੀ ਨਹੀਂ ਕਰਨੀ ਤਾਂ ਇਹ ਪਿੰਡ ਜਿਹੜਾ ਉੱਜੜ ਜਾਵੇ, ਥੇਹ ਹੋ ਜੇ। ਫਿਰ ਉੱਥੋਂ ਆ ਕੇ ਉਹਨਾਂ ਨੇ ਜਦੋਂ ਸਰਾਪ ਦੇਤਾ ਤੇ ਬਾਬਾ ਸ੍ਰੀ ਚੰਦ ਜੀ ਨੂੰ ਸਾਰੀ ਗੱਲ ਦੱਸੀ ਆ। ਬਾਬਾ ਜੀ ਕਹਿਣ ਲੱਗੇ, ਭਾਈ ਕਮਲੀਆ ਜੀ, ਤੁਸੀਂ ਕੀ ਕਰ ਦਿੱਤਾ ਹੈ? ਕਸੂਰ ਤਾਂ ਇਹਨਾਂ ਸਿੱਧਾਂ ਦਾ, ਹੰਕਾਰਿਆਂ ਹੋਇਆਂ ਦਾ, ਪਿੰਡ ਵਾਸੀਆਂ ਦਾ ਕੋਈ ਨਹੀਂ, ਪਰ ਹੁਣ ਤੁਹਾਡਾ ਬਚਨ ਖਾਲੀ ਨਹੀਂ ਜਾਵੇਗਾ। ਤੁਹਾਡੀ ਸੇਵਾ ਬਹੁਤ ਆ। ਜਿਹੜਾ ਵੀ ਕੋਈ ਪ੍ਰਾਣੀ ਸੇਵਾ ਕਰਦਾ, ਸਿਮਰਨ ਕਰਦਾ, ਉਹਦੀ ਰਸਨਾ ਤੇ ਵਾਹਿਗੁਰੂ ਦਾ ਵਾਸ ਹੋ ਜਾਂਦਾ, ਵਾਕ ਸਿੱਧੀ ਫੁਰਦੀ ਆ, ਜੋ ਕਹਿੰਦੇ ਆ ਪੂਰਾ ਹੋ ਜਾਂਦਾ। ਹੁਣ ਤੁਸੀਂ ਪਿੰਡ ਵਾਸੀਆਂ ਨੂੰ ਜਾ ਕੇ, ਬਾਬਾ ਜੀ ਕਹਿੰਦੇ, ਇਉਂ ਕਰੋ, ਹੋਕਾ ਦੇ ਦਿਓ ਕਿ ਪਿੰਡ ਖਾਲੀ ਕਰ ਦਿਓ, ਕਿਉਂਕਿ ਕੁਝ ਸਮੇਂ ਵਿੱਚ ਪਿੰਡ ਥੇਹ ਹੋ ਜਾਣਾ, ਤਬਾਹ ਹੋ ਜਾਣਾ। ਇਹ ਸਾਰਾ ਕੌਤਕ ਜਦੋਂ ਸਿੱਧਾਂ ਨੂੰ ਪਤਾ ਲੱਗਾ ਕਿ ਅਸੀਂ ਜੋ ਕਰਨਾ ਚਾਹੁੰਦੇ ਸੀ ਉਹ ਕਰ ਨਾ ਪਾਏ, ਫਿਰ ਪਿੰਡ ਵਾਸੀਆਂ ਨੇ ਪਿੰਡ ਖਾਲੀ ਕਰ ਦਿੱਤਾ। ਵੇਖਦਿਆਂ ਵੇਖਦਿਆਂ ਇਹ ਬਚਨਾਂ ਵਿੱਚ ਇੰਨੀ ਸ਼ਕਤੀ ਹੁੰਦੀ ਆ, ਕਾਦਰਾਬਾਦ ਥੇਹ ਹੋ ਗਿਆ।
ਤੇ ਸਾਰੇ ਪਿੰਡ ਦੇ ਲੋਕਾਂ ਨੇ ਬਾਬਾ ਜੀ ਕੋਲੋਂ ਮਾਫੀ ਮੰਗੀ ਤੇ ਬਾਬਾ ਜੀ ਨੇ ਆਖਿਆ, ਕੋਈ ਗੱਲ ਨਹੀਂ, ਕਿਉਂਕਿ ਤੁਹਾਡਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ। ਇਹ ਤਾਂ ਸਿੱਧਾਂ ਨੇ ਨਾ ਕਰਾਮਾਤ ਦਿਖਾਈ, ਜਿਵੇਂ ਜਾਦੂਗਰ ਤਮਾਸ਼ਾ ਦਿਖਾਉਂਦਾ, ਬਾਜੀਗਰ ਬਾਜੀਆਂ ਪਾਉਂਦਾ, ਇਹ ਨਾਟਕ ਚੇਟਕ ਕਰਦੇ ਰਹਿੰਦੇ ਆ। ਇਸ ਕਰਕੇ ਬਾਬਾ ਜੀ ਨੇ ਆਖਿਆ, ਜਦੋਂ ਇਸ ਬੋਹੜ ਦੀਆਂ ਜੜ੍ਹਾਂ ਥੇਹ ਤੱਕ ਪਹੁੰਚ ਜਾਣਗੀਆਂ ਤਾਂ ਪਿੰਡ ਵਸ ਜਾਵੇਗਾ। ਬਾਬਾ ਜੀ ਦੇ ਵਰ ਸਦਕਾ ਤਪ ਅਸਥਾਨ ਨਾਨਕ ਚੱਕ ਤੋਂ 1 ਕਿਲੋਮੀਟਰ ਦੀ ਦੂਰੀ ਤੇ ਜਦੋਂ ਬੋਹੜ ਦੀਆਂ ਜੜ੍ਹਾਂ ਪਹੁੰਚੀਆਂ, ਇਹ ਪਿੰਡ ਫਿਰ ਤੋਂ ਆਬਾਦ ਹੋ ਗਿਆ ਸੀ। ਤੇ ਆਬਾਦ ਹੁੰਦਾ ਵੀ ਕਿਉਂ ਨਾ, ਕਿਉਂਕਿ ਬਾਬਾ ਜੀ ਦੇ ਬਚਨ ਕਦੇ ਖਾਲੀ ਨਹੀਂ ਜਾਂਦੇ। ਤਾਂ ਜਦੋਂ ਹਿਮਾਲਾ ਪਰਬਤ ਤੋਂ ਉੱਡ ਕੇ ਇਹ ਸਾਰੇ ਸਿੱਧ ਇੱਥੇ ਪਹੁੰਚੇ ਆ ਤੇ ਬਾਬਾ ਸ੍ਰੀ ਚੰਦ ਜੀ ਦਾ ਚਿਹਰਾ ਦੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਬਾਬਾ ਸ੍ਰੀ ਚੰਦ ਜੀ ਦਾ ਨੂਰਾਨੀ ਚਿਹਰਾ, ਜਟਾਵਾਂ ਦੇਖ ਕੇ, ਇਹ ਰੂਪ ਦੇਖ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ। ਪਰ ਹੰਕਾਰ ਵੀ ਸੀ ਮਨ ਦੇ ਵਿੱਚ। ਪਹਿਲਾ ਸਿੱਧ ਪੁੱਛਦਾ, ਕੌਣ ਹੋ ਤੁਸੀਂ ਜਿਨ੍ਹਾਂ ਨੂੰ ਲੋਕ ਆ ਕੇ ਇੱਥੇ ਮੱਥਾ ਟੇਕਦੇ ਆ? ਅਸੀਂ 30 ਸਾਲ ਤੱਕ, ਕਈ ਕਈ ਸਾਲ ਲਾ ਦਿੱਤੇ ਆ, ਹਿਮਾਲਿਆ ਵਿੱਚ ਬਹਿ ਕੇ ਤਪ ਕੀਤਾ। ਕਿਸੇ ਨੇ 20 ਸਾਲ, ਕਿਸੇ ਨੇ 30 ਸਾਲ ਅਗਨ ਸਾਧਨਾ ਕੀਤੀ ਆ। ਇਹ ਸਵਾਸਾਂ ਨੂੰ ਤਾਂਹ ਚੜ੍ਹਾਉਣ ਦੀ 10ਵੇਂ ਦਵਾਰ 'ਚ ਸਾਨੂੰ ਇਹ ਸੂਝ ਆ। ਤੁਸੀਂ ਕੀ ਕੀਤਾ ਇੱਥੇ, ਸਾਨੂੰ ਦੱਸੋ, ਲੋਕ ਤੁਹਾਨੂੰ ਕਿਉਂ ਮੱਥਾ ਟੇਕਦੇ ਆ? ਬਾਬਾ ਸ੍ਰੀ ਚੰਦ ਜੀ ਬੜੀ ਠੰਡੀ ਹਵਾ ਵਾਂਗ ਬੋਲੇ, ਕਹਿਣ ਲੱਗੇ, ਦੇਖੋ, ਮੈਂ ਆਪਣੇ ਅੰਦਰ ਦੇ ਹੰਕਾਰ ਨੂੰ ਮਾਰਿਆ। ਜਿਸ ਤਪ ਦੇ ਵਿੱਚ ਹੰਕਾਰ ਰਹਿ ਜਾਵੇ, ਉਹ ਆਤਮਿਕ ਨਹੀਂ ਹੁੰਦਾ, ਉਹ ਰੂਹਾਨੀਅਤ ਨਹੀਂ ਬਣਦਾ। ਇੱਕ ਛੋਟੀ ਜਿਹੀ ਚੁੱਪ ਛਾ ਗਈ। ਬਾਬਾ ਜੀ ਦੇ ਅੱਖਾਂ ਵਿੱਚੋਂ ਜੋ ਸ਼ਾਂਤੀ ਨਿਕਲ ਰਹੀ ਸੀ ਸ਼ਬਦਾਂ ਰਾਹੀਂ, ਉਹ ਸਿੱਧਾਂ ਦੇ ਤਪੇ ਹੋਏ ਅੰਦਰ ਨੂੰ ਹੌਲੇ-ਹੌਲੇ ਠੰਡਕ ਦੇ ਰਹੀ ਸੀ। ਹੁਣ ਇੱਕ ਸਿੱਧ ਹੋਰ ਪੁੱਛਦਾ, ਤੁਹਾਡੇ ਕੋਲ ਬਾਬਾ ਜੀ ਕਿਹੜੀ ਤਾਕਤ ਆ, ਕੋਈ ਸਿੱਧੀ ਆ? ਉੱਤਰ ਪਤਾ ਕੀ ਦਿੱਤਾ ਬਾਬਾ ਜੀ ਨੇ? ਕਹਿੰਦੇ, ਸਭ ਤੋਂ ਵੱਡੀ ਤਾਕਤ ਪਤਾ ਕੀ ਹੁੰਦੀ ਆ? ਨਿਮਰਤਾ ਹੁੰਦੀ ਆ। ਜਦੋਂ ਬੰਦੇ ਦਾ ਮਨ ਖਾਲੀ ਹੋ ਜਾਂਦਾ, ਪਰਮਾਤਮਾ ਆਪ ਆ ਕੇ ਉਹ 'ਚ ਵਸਦਾ। ਜਦੋਂ ਬਾਬਾ ਜੀ ਇਸ ਤਰ੍ਹਾਂ ਦੇ ਜਵਾਬ ਦਿੰਦੇ ਆ, ਸਿੱਧ ਜਿਹੜੇ ਆ ਨਿਰ ਉੱਤਰ ਹੋ ਜਾਂਦੇ ਆ ਤੇ ਉਹ ਜੋ ਸਦੀਆਂ ਤੱਕ ਤਾਕਤ ਦੀ ਭੁੱਖ ਵਿੱਚ ਜਾਗਦੇ ਰਹੇ, ਅੱਜ ਨਿਮਰਤਾ ਦੇ ਰੂਪ ਵਿੱਚ ਇੱਕ ਇਹੋ ਜਿਹੀ ਰੌਸ਼ਨੀ ਦੇਖ ਰਹੇ ਆ ਜੋ ਤਪ ਦੇ ਨਾਲ ਨਹੀਂ, ਜੋ ਜੋਗੀਆਂ ਦੀ ਕਿਰਿਆ ਦੇ ਨਾਲ ਨਹੀਂ, ਜੋ ਰਿੱਧ ਸਿੱਧ ਦੇ ਨਾਲ ਨਹੀਂ, ਜੋ ਨਾਮ ਸਿਮਰਨ ਦੇ ਨਾਲ ਮਿਲੀ ਸੀ। ਇਸ ਤਰ੍ਹਾਂ ਇੱਕ ਸਿੱਧ ਕਹਿਣ ਲੱਗਾ, ਅਸੀਂ ਸਦਾ ਬਾਹਰੀ ਜੱਗ ਚਾਹਿਆ, ਤੁਸੀਂ ਅੰਦਰਲੇ ਆ ਲੋਕ ਦਾ ਸਾਨੂੰ ਰਸਤਾ ਦਿਖਾਇਆ। ਕੀਹਤੋਂ ਸਿੱਖਿਆ ਸਭ ਕੁਝ? ਕੌਣ ਆ ਤੁਹਾਡਾ ਗੁਰੂ? ਕੌਣ ਆ ਤੁਹਾਡਾ ਉਸਤਾਦ? ਤੇ ਬਾਬਾ ਸ੍ਰੀ ਚੰਦ ਜੀ ਨੇ ਪਤਾ ਕੀ ਜਵਾਬ ਦਿੱਤਾ ਸੀ ਸੰਗਤ ਜੀ? ਬਾਬਾ ਜੀ ਮੁਸਕਰਾਏ, ਕਹਿਣ ਲੱਗੇ, ਮੇਰੇ ਪੂਜਨੀਕ ਪਿਤਾ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹ ਅਸਲ ਗਿਆਨੀ, ਜਿਨ੍ਹਾਂ ਨੇ ਮੈਨੂੰ ਦੱਸਿਆ ਈਸ਼ਵਰ ਜਿਹੜਾ ਹੈ, ਰੱਬ ਜਿਹੜਾ ਹੈ, ਉਹ ਤਾਂ ਸਾਡੇ ਸਾਹਾਂ ਤੋਂ ਵੀ ਨੇੜੇ ਆ, ਉਹ ਸਾਡੇ ਅੰਦਰ ਹੈ। ਤੇ ਬਾਹਰ ਟੋਲੇ ਸੋ ਭਰਮ ਭੁਲਾਹੀ, ਸਭ ਕਿਛ ਘਰ ਮੈਂ ਬਾਹਰ ਨਾਹੀ। ਜੋ ਬਾਬੇ ਨੇ ਦੱਸਿਆ ਕਿ ਰੱਬ ਤਾਂ ਕਣ ਕਣ ਵਿੱਚ ਵਸਦਾ ਹੈ ਤੇ ਤੁਸੀਂ ਉਹਨੂੰ ਉੱਥੇ ਪਹਾੜਾਂ ਵਿੱਚ ਲੱਭ ਰਹੇ ਹੋ। ਤੇ ਜਿੰਨੇ ਵੀ ਸਿੱਧ ਸੀ, ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹਨਾਂ ਪਾਸ ਗੋਸ਼ਟ ਕਰਨ ਗਏ ਆ, ਇਹਨਾਂ ਨੇ ਬਾਬੇ ਤੋਂ ਵੀ ਬਹੁਤ ਸਵਾਲ ਪੁੱਛੇ ਸੀ। ਕਈਆਂ ਨੇ ਮੂੰਹ ਚੋਂ ਅੱਗ ਕੱਢ ਕੇ ਦਿਖਾਈ ਸੀ, ਬੜੇ ਇਹਨਾਂ ਨੇ ਕੌਤਕ ਕੀਤੇ ਸੀ ਤੇ ਭਾਈ ਮਰਦਾਨਾ ਜੀ ਨੂੰ ਵੀ ਡਰਾਉਣਾ ਚਾਹਿਆ ਸੀ। ਭਿਆਨਕ ਰੂਪ ਬਣਾ ਕੇ, ਤੂਫਾਨ ਚਲਾ ਕੇ, ਗੜੇ ਵਰਾ ਕੇ ਬੜਾ ਕੁਝ ਇਹਨਾਂ ਨੇ ਕੀਤਾ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਿਆ ਸੀ, ਕੌਣ ਸਕਤ ਤੋਇ ਇੱਥੇ ਲਿਆਈ, ਕਿਹੜੀ ਸ਼ਕਤੀ ਦੇ ਆਸਰੇ ਇੱਥੇ ਆਏ ਹੋ? ਤੇ ਮਹਾਰਾਜ ਨੇ ਆਖਿਆ ਸੀ, ਨਾਮ ਤੋਂ ਵੱਡੀ ਕਿਹੜੀ ਕਰਾਮਾਤ ਹੁੰਦੀ ਆ। ਜਦੋਂ ਬਾਬਾ ਸ੍ਰੀ ਚੰਦ ਜੀ ਨੇ ਆਖਿਆ ਕਿ ਮੈਂ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੁੱਤਰ ਹਾਂ, ਉਹਨਾਂ ਦਾ ਵੱਡਾ ਪੁੱਤਰ ਹਾਂ, ਜਦੋਂ ਇਹਨਾਂ ਨੂੰ ਪਤਾ ਲੱਗਿਆ, ਫਿਰ ਇਹਨਾਂ ਨੇ ਜਾਣਿਆ ਜਿਸ ਤਰ੍ਹਾਂ ਇਹਨਾਂ ਦੇ ਪਿਤਾ ਜੀ ਨੂੰ ਅਸੀਂ ਜਿੱਤ ਨਹੀਂ ਸੀ ਸਕੇ, ਪੁੱਤਰ ਨੂੰ ਕਿਵੇਂ ਜਿੱਤ ਸਕਾਂਗੇ। ਇਹ ਗੋਸ਼ਟੀ ਦੇ ਵਿੱਚ, ਵਿਚਾਰ ਚਰਚਾ ਦੇ ਵਿੱਚ ਇਸ ਕਰਕੇ ਵਾਹ ਤਾਂ ਪੂਰੀ ਲਾਈ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਿੱਧਾਂ ਨੇ ਪਰਖਿਆ ਸੀ। ਇਹਨਾਂ ਨਾਥਾਂ ਨੇ ਬਾਬਾ ਜੀ ਨੂੰ ਇੱਕ ਖੱਪਰ ਦਿੱਤਾ ਸੀ, ਕਹਿੰਦੇ ਸੀ ਪਾਣੀ ਲਿਆ ਦਿਓ ਸਾਡੇ ਵਾਸਤੇ। ਖੱਪਰ ਦਿੱਤਾ ਨਾਥ ਜੀ ਪਾਣੀ ਪਰ ਲੈਵਣ ਉੱਠ ਚਾਲਾ। ਜਦੋਂ ਮਹਾਰਾਜ ਪਾਣੀ ਲੈਣ ਆਏ ਨਾ, ਅੱਗੋਂ ਰਤਨ ਜਵੇਹਰ ਤੇ ਮਾਣਕ ਡਿੱਠੇ ਆ। ਸਤਿਗੁਰੂ ਮਹਾਰਾਜ ਦੀ ਝਾਲ ਕੌਣ ਝੱਲੇ, ਕਿਹੜਾ ਝੱਲੇ ਗੁਰੂ ਕੀ ਝਾਲਾ। ਮਹਾਰਾਜ ਉੱਥੇ ਵਾਪਸ ਆ ਕੇ ਗੋਰਖਨਾਥ ਨੂੰ ਕਹਿੰਦੇ ਆ, ਨਾਥ ਜੀ ਉੱਥੇ ਤਾਲ ਦੇ ਵਿੱਚ ਪਾਣੀ ਨਹੀਂ। ਭਾਵ ਕਿ ਇਹਨਾਂ ਨੂੰ ਇਉਂ ਸੀ ਮਹਾਰਾਜ ਪ੍ਰਭਾਵਿਤ ਹੋ ਜਾਣਗੇ, ਪਰ ਸਤਿਗੁਰੂ ਜੀ ਨੇ ਤਾਂ ਸ਼ਬਦ ਜਿੱਤੀ ਸਿੱਧ ਮੰਡਲੀ, ਕੀ ਤੋਸੇ ਆਪਣਾ ਪੰਥ ਨਿਰਾਲਾ, ਕਲਯੁਗ ਨਾਨਕ ਨਾਮ ਸਖਾਲਾ। ਗੋਰਖਨਾਥ ਨੇ ਗੁਰੂ ਜੀ ਨੂੰ ਲਾਲਚ ਨਾਲ ਆਪਣੇ ਮੱਤ ਵਿੱਚ ਲਿਆਉਣ ਲਈ ਤਲਾਅ ਦੇ ਵਿੱਚ ਰਤਨ ਤੇ ਮਾਣਕ ਭਰਤੇ ਸੀ ਕਿ ਗੁਰੂ ਜੀ ਦੇਖ ਕੇ ਭਰਮ ਜਾਣਗੇ, ਪਰ ਮਹਾਰਾਜ ਦੀ ਝਾਲ ਕੌਣ ਝੱਲੇ, ਉਹਨਾਂ ਨੂੰ ਹੀਰੇ ਜਵਾਹਰਾਂ ਤੱਕ ਕੀ। ਤੇ ਜਦੋਂ ਇਹ 84 ਸਿੱਧਾਂ ਦੇ, ਇਹ ਨਾਥਾਂ ਦੇ ਗੁਰੂ ਗੋਰਖਨਾਥ ਨੇ ਆਪਣੀ ਵਰਤਾਈ ਮਾਇਆ ਵੱਲ ਤੱਕਿਆ, ਉਹਦੀ ਰਚਨਾ ਗੁੰਮ ਹੋ ਗਈ। ਫਿਰ ਸ਼ਬਦ ਦੀ ਚਰਚਾ ਹੋਈ ਸੀ ਜਿਹਦੇ ਵਿੱਚ ਜੋਗੀ ਸਿੱਧ ਹਾਰ ਗਏ ਸੀ। ਮਹਾਰਾਜ ਨੇ ਆਪਣਾ ਪੰਥ ਨਿਰਾਲਾ ਕਰਕੇ ਦਿਖਾ ਦਿੱਤਾ। ਇਹ ਚਰਚਾ ਸਿੱਧ ਗੋਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਜਿੱਥੇ ਸਿੱਧਾਂ ਨੂੰ ਕਹਿਣਾ ਪਿਆ ਸੀ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਅੱਜ ਬਾਬਾ ਸ੍ਰੀ ਚੰਦ ਜੀ ਦੇ ਪਾਸ ਇਹ ਵਿਚਾਰ ਗੋਸ਼ਟੀ ਵਾਸਤੇ ਆਏ ਆ। ਅੱਜ ਵੀ ਇਹਨਾਂ ਦਾ ਹੰਕਾਰ ਜਿਹੜਾ ਟੁੱਟ ਗਿਆ। ਤੇ ਹੁਣ ਸਾਰੇ ਸਿੱਧ ਕਹਿਣ ਲੱਗੇ, ਜਿਸ ਤਰ੍ਹਾਂ ਅਸੀਂ ਪਿਤਾ ਨੂੰ ਪਰਖਿਆ ਸੀ, ਅੱਜ ਪੁੱਤਰ ਨੂੰ ਵੀ ਪਰਖਿਆ।
ਇਹ ਵੀ ਖਰੇ ਆ, ਖੋਟੇ ਨਹੀਂ ਹਨ। ਪਰਖਿਆ ਇਉਂ ਸੀ ਸੰਗਤ ਜੀ, ਤਾਮਿਲਨਾਡੂ ਰਾਜ ਦੇ ਵਿੱਚ ਪਾਲੀਪੁਰਮ ਬੰਦਰਗਾਹ ਦੇ ਨੇੜੇ ਸਮੁੰਦਰ ਕੰਢੇ ਇੱਕ ਪਵਿੱਤਰ ਸਥਾਨ ਬਣਿਆ ਹੋਇਆ। ਇੱਥੇ ਸਿੱਧਾਂ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਆਖਿਆ ਤੁਹਾਡੀ ਕਿਹੜੀ ਰੀਤੀ ਆ, ਮਹਾਰਾਜ ਨੇ ਆਖਿਆ ਵੰਡ ਛਕਣ ਦੀ। ਜਦੋਂ ਵੰਡ ਛਕਣ ਦੀ ਗੱਲ ਹੋਈ ਆ, ਉਹ ਪਰਖਣ ਵਾਸਤੇ ਇੱਕ ਤਿਲ ਭੇਟ ਕੀਤਾ ਇਹਨਾਂ ਨੇ ਮਹਾਰਾਜ ਨੂੰ। ਤਿਲ ਕਿੰਨਾ ਛੋਟਾ ਹੁੰਦਾ, ਤੇ ਆਖਿਆ ਲਓ ਜੀ ਫਿਰ ਇਹਨੂੰ ਵੰਡ ਕੇ ਦਿਖਾਓ। ਗੁਰੂ ਜੀ ਮਹਾਰਾਜ ਨੇ ਉੱਥੇ ਤਿਲ ਨੂੰ ਜਲ ਦੇ ਵਿੱਚ ਘੋਟ ਕੇ ਸਾਰੇ ਸਿੱਧਾਂ ਨੂੰ ਛਕਾਇਆ। ਸਿੱਧਾਂ ਨੂੰ ਮਹਾਰਾਜ ਅੱਗੇ ਗੋਡੇ ਟੇਕਣੇ ਪਏ। ਦੇਖੋ, ਇੱਕ ਤਿਲ ਜਿਹੜਾ ਛੋਟਾ ਜਿਹਾ ਤਲੀ 'ਤੇ ਰੱਖਿਆ ਹੋਵੇ ਨਜ਼ਰ ਨਹੀਂ ਆਉਂਦਾ। ਇਸੇ ਕਾਰਨ ਫਿਰ ਇਹ ਸਥਾਨ ਦਾ ਨਾਂ ਤਿਲਗੰਜੀ ਪਿਆ। ਬਾਅਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ। ਤਾਂ ਇੱਥੇ ਅੱਜ ਸਿੱਧ ਕਹਿ ਰਹੇ ਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਵੱਡੇ ਪੁੱਤਰ, ਇਹਨਾਂ ਅੱਗੇ ਸਾਨੂੰ ਭਾਵ ਕਿ ਇਹ ਨਿਵਣਾ ਹੀ ਬਣਦਾ, ਹੰਕਾਰ ਨਹੀਂ ਸੋਭਾ ਦਿੰਦਾ। ਕਿਉਂਕਿ ਸਿੱਧਾਂ ਦੀਆਂ ਜਿਹੜੀਆਂ ਕਰਾਮਾਤਾਂ ਨੇ ਫਿੱਕੀਆਂ ਪੈ ਗਈਆਂ ਸੀ ਬਾਬਾ ਸ੍ਰੀ ਚੰਦ ਜੀ ਦੀ ਕਲਾ ਅੱਗੇ। ਜ਼ੋਰ ਤਾਂ ਇਹਨਾਂ ਨੇ ਬਹੁਤ ਲਾਇਆ, ਨਿਵੇਂ ਉਦੋਂ ਆ ਜਦੋਂ ਬਿਲਕੁਲ ਪਤਾ ਲੱਗ ਗਿਆ ਕਿ ਸਾਡਾ ਵੱਸ ਨਹੀਂ ਜਾਂਦਾ, ਜਦੋਂ ਪੇਸ਼ ਨਹੀਂ ਗਈ। ਹੁਣ ਜਦੋਂ ਭਾਈ ਕਮਲੀਆ ਜੀ ਉਹ ਪਿੰਡ ਵਿੱਚ ਭਿੱਖਿਆ ਲੈਣ ਵਾਸਤੇ ਗਏ ਤੇ ਸਾਰੇ ਪਿੰਡ ਦਾ ਇਹਨਾਂ ਨੇ ਮਨ ਫੇਰ ਦਿੱਤਾ। ਤੇ ਉਦੋਂ ਬਾਅਦ ਸੰਗਤ ਜੀ ਭਾਈ ਕਮਲੀਆ ਜੀ ਆ ਕੇ ਪੁੱਛਦੇ ਆ, ਬਾਬਾ ਜੀ ਆਏ ਗਿਆਂ ਦੀ ਸੇਵਾ ਕਰਨੀ ਚਾਹੀਦੀ ਆ, ਭਾਵੇਂ ਸਿੱਧ ਹੰਕਾਰ ਵਿੱਚ ਆ, ਪ੍ਰਸ਼ਾਦਾ ਕਿਵੇਂ ਛਕਾਈਏ ਇਹਨਾਂ ਨੂੰ? ਤਾਂ ਬਾਬਾ ਸ੍ਰੀ ਚੰਦ ਜੀ ਅੱਗੋਂ ਬਚਨ ਕਰਦੇ ਆ, ਭਾਈ ਕਮਲੀਆ ਜੀ ਤੁਸੀਂ ਚਿੰਤਾ ਨਾ ਕਰੋ, ਉਹ ਰੱਬ ਨੇ ਆਪੇ ਹੀ ਅੰਨ ਦੇ ਦੇਣਾ। ਉਹ ਜਿਹਨੇ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ, ਜੋ ਪਿਤਾ ਜੀ ਕਹਿੰਦੇ ਰਹੇ ਆ, ਜਿਹਨੇ ਦੁਨੀਆ ਸਾਜੀ ਆ ਉਹ ਰਿਜ਼ਕ ਵੀ ਦੇਵੇਗਾ, ਫਿਕਰ ਨਾ ਕਰੋ। ਤੁਸੀਂ ਇਸ ਤਰ੍ਹਾਂ ਕਰੋ, ਸਿੱਧਾਂ ਦੀਆਂ ਪੰਗਤਾਂ ਲਵਾ ਦਿਓ। ਜਦੋਂ ਇਹ ਪੰਗਤਾਂ ਵਿੱਚ ਬੈਠ ਜਾਣਗੇ ਆਪਣੇ ਆਪ ਹੀ ਅੰਨ ਆ ਜਾਵੇਗਾ, ਆਪਣੇ ਆਪ ਹੀ ਸਾਰੇ ਕਾਰਜ ਸਿੱਧ ਹੋ ਜਾਣਗੇ। ਤੇ ਗੁਰਮੁਖ ਪਿਆਰਿਓ, ਹੋਇਆ ਵੀ ਇਸ ਤਰ੍ਹਾਂ। ਜਦੋਂ ਸਿੱਧਾਂ ਦੀਆਂ ਪੰਗਤਾਂ ਲਵਾਈਆਂ ਗਈਆਂ, ਬਚਨ ਪੂਰੇ ਹੋਏ ਆ ਤੇ ਉਹ ਸਾਰੇ ਕਾਰਜ ਹੋ ਗਏ। ਅੰਨਪੂਰਨਾ ਜਿਹੜੀ ਆ ਉੱਥੇ ਆਈ ਆ, ਕਹਿਣ ਲੱਗੀ ਬਾਬਾ ਜੀ ਮੇਰੇ ਵਾਸਤੇ ਕੀ ਹੁਕਮ ਆ, ਮੈਂ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹਾਂ। ਤਾਂ ਉਦੋਂ ਬਾਬਾ ਸ੍ਰੀ ਚੰਦ ਜੀ ਨੇ ਆਖਿਆ, ਭਾਈ ਕਮਲੀਆ ਜੀ ਆ ਪਤੀਲੇ ਉੱਪਰ ਕੱਪੜਾ ਪਾ ਦਿਓ, ਜਿਹੜਾ ਭੋਜਨ ਇਹ ਸਿੱਧ ਆਖਦੇ ਨੇ ਉਹ ਇਹ ਪਤੀਲੇ ਵਿੱਚੋਂ ਕੱਢ ਕੱਢ ਕੇ ਵਰਤਾਈ ਜਾਓ। ਜੋ ਵੀ ਕਿਸੇ ਦੀ ਖਾਣ ਦੀ ਇੱਛਾ ਹੁੰਦੀ ਉਹੀ ਚੀਜ਼ ਪਤੀਲੀ ਵਿੱਚੋਂ ਬਾਹਰ ਨਿਕਲਦੀ ਸੀ। ਜੇ ਕੋਈ ਝੰਗਰਨਾਥ ਵਰਗਾ, ਭੰਗਰਨਾਥ ਵਰਗਾ ਸਿੱਧ ਇਹ ਆਖਦਾ ਸੀ ਮੈਨੂੰ ਮਿੱਠੇ ਪਕਵਾਨ ਛਕਾ ਦਿਓ, ਤਾਂ ਉਹਨੂੰ ਮਿੱਠੇ ਛਕਾਏ ਜਾ ਰਹੇ ਸੀ। ਪਤੀਲੀ ਇੱਕ ਹੈ ਪਰ ਵਿੱਚੋਂ ਜਿਹੜੇ ਪਦਾਰਥ ਨਿਕਲਦੇ ਆ ਵੱਖਰੇ ਵੱਖਰੇ। ਕੋਈ ਕਹਿੰਦਾ ਮੈਨੂੰ ਸਲੂਣਾ ਲੂਣ ਵਾਲਾ ਪਦਾਰਥ ਛਕਾਓ, ਉਹਨੂੰ ਉੱਦਾਂ ਹੀ ਉਹ ਪਦਾਰਥ ਦੇ ਦਿੱਤਾ ਜਾਂਦਾ।
ਹੁਣ ਸਿੱਧਾਂ ਦੀਆਂ ਪੰਗਤਾਂ ਲੱਗੀਆਂ ਨੇ, ਉਹ ਛਕ ਰਹੇ ਆ ਤੇ ਸੋਚ ਰਹੇ ਆ ਕਿ ਪਤੀਲੀ ਇੱਕ ਆ, ਭੋਜਨ ਵੱਖਰਾ ਵੱਖਰਾ। ਫਿਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਜੋ ਕੁਝ ਕੀਤਾ ਹੈ ਉਹ ਅਸੀਂ ਤਾਂ ਬਾਬਾ ਸ੍ਰੀ ਚੰਦ ਜੀ ਦੀ ਸ਼ਕਤੀ ਅੱਗੇ ਕੁਝ ਵੀ ਨਹੀਂ। ਕਹਿੰਦੇ ਬਾਬਾ ਜੀ ਤੁਸੀਂ ਧੰਨ ਹੋ, ਤੁਹਾਡੇ ਬਾਰੇ ਸੁਣਿਆ ਸੀ, ਸਭ ਕੁਝ ਸੱਚ ਆ। ਅਸੀਂ ਪਹਿਲਾਂ ਆਖਦੇ ਰਹੇ ਲੋਕ ਤੁਹਾਨੂੰ ਐਵੇਂ ਹੀ ਮੱਥਾ ਟੇਕੀ ਜਾਂਦੇ ਆ, ਪਰ ਅੱਜ ਅਸੀਂ ਮੰਨ ਗਏ ਹਾਂ। ਇੰਨੀ ਗੱਲ ਕਹਿ ਕੇ ਆਪਣਾ ਹੰਕਾਰ ਜਿਹੜਾ ਤੋੜ ਕੇ, ਈਰਖਾ ਉੱਥੇ ਛੱਡ ਕੇ ਸਾਰੇ ਸਿੱਧਾਂ ਨੇ ਬਾਬਾ ਸ੍ਰੀ ਚੰਦ ਜੀ ਤੋਂ ਵਾਪਸ ਜਾਣ ਦੀ ਆਗਿਆ ਮੰਗੀ ਤੇ ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਨੂੰ ਫਿਰ ਆਗਿਆ ਦੇ ਦਿੱਤੀ ਆ। ਇੱਥੋਂ ਹੀ ਉਹ ਫਿਰ ਆਪਣੇ ਸਥਾਨ ਦੇ ਵੱਲ ਰਵਾਨਾ ਹੁੰਦੇ ਆ। ਉਹਨਾਂ ਦੀ ਈਰਖਾ, ਸਾੜਾ, ਤਾਤ ਪਰਾਈ ਜਿਹੜੀ ਸੀ ਉਹ ਸਾਰੀ ਖਤਮ ਹੋ ਗਈ। ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਅਵਤਾਰ ਧਾਰਨ ਕੀਤਾ ਹੈ, ਉਸ ਤੋਂ 32 ਸਾਲ ਬਾਅਦ ਗੁਰੂ ਸਾਹਿਬ ਜੀ ਦੇ ਗ੍ਰਹਿ ਵਿੱਚ ਬਾਬਾ ਸ੍ਰੀ ਚੰਦ ਜੀ ਦਾ ਆਗਮਨ ਹੋਇਆ ਸੀ। ਵਿਆਹ ਤੋਂ ਬਾਅਦ ਗੁਰੂ ਸਾਹਿਬ ਜੀ ਤਲਵੰਡੀ ਤੋਂ, ਜਿਹਨੂੰ ਅੱਜ ਆਪਾਂ ਨਨਕਾਣਾ ਸਾਹਿਬ ਆਖਦੇ ਹਾਂ, ਸੁਲਤਾਨਪੁਰ ਆ ਗਏ ਸੀ ਬੇਬੇ ਨਾਨਕੀ ਜੀ ਕੋਲ। ਤੇ ਸੱਚੇ ਪਾਤਸ਼ਾਹ ਜੀ ਅਕਸਰ ਹੀ ਘਰ ਤੋਂ ਬਾਹਰ ਰਿਹਾ ਕਰਦੇ, ਕਦੀ-ਕਦੀ ਘਰੇ ਆਉਂਦੇ। ਤੇ ਮਾਤਾ ਸੁਲੱਖਣੀ ਜੀ ਜਦੋਂ ਗੁਰੂ ਸਾਹਿਬ ਜੀ ਦਾ ਸੁਭਾਅ ਵੇਖਦੇ, ਕਈ ਵਾਰੀ ਵਿਰਾਗ ਹੋ ਜਾਂਦਾ ਮਨ ਦੇ ਵਿੱਚ ਕਿ ਮੈਂ ਕਿਹਦੇ ਲੜ ਲੱਗੀ ਹਾਂ, ਕਿਉਂਕਿ ਸੱਚੇ ਪਾਤਸ਼ਾਹ ਜਿੰਨਾ ਵੀ ਧਨ ਕਮਾਉਂਦੇ ਸਾਰਾ ਹੀ ਬਾਹਰ ਗਰੀਬਾਂ ਵਿੱਚ ਦੇ ਦਿੰਦੇ, ਲੋੜਵੰਦਾਂ ਨੂੰ ਦੇ ਦਿੰਦੇ। ਜਦੋਂ ਇਹ ਸਾਰੀ ਗੱਲ ਗੁਰੂ ਸਾਹਿਬ ਜੀ ਦੀ ਸੱਸ ਚੰਦੋ ਰਾਣੀ ਨੂੰ ਪਤਾ ਲੱਗੀ, ਭਾਈ ਮੂਲ ਚੰਦ ਜੀ ਮਹਾਰਾਜ ਜੀ ਦੇ ਸਹੁਰਾ ਸਾਹਿਬ ਨੂੰ ਪਤਾ ਲੱਗੀ, ਉਹਨਾਂ ਨੇ ਆ ਕੇ ਉਲਾਂਭੇ ਵੀ ਦਿੱਤੇ ਸੀ। ਗੁਰਮੁਖ ਪਿਆਰਿਓ, ਬੇਬੇ ਨਾਨਕੀ ਜੀ ਕੋਲ ਆ ਕੇ ਸ਼ਿਕਾਇਤ ਕੀਤੀ ਸੀ, ਪਰ ਬੇਬੇ ਨਾਨਕੀ ਜੀ ਨੇ ਆਖਿਆ ਸੀ, ਮੇਰਾ ਵੀਰ ਕੋਈ ਜੂਆ ਨਹੀਂ ਖੇਡਦਾ, ਕੋਈ ਵਿਕਾਰਾਂ 'ਚ ਨਹੀਂ ਫਸਿਆ, ਉਹ ਜੋ ਕਰਦਾ ਹੈ ਠੀਕ ਕਰਦਾ ਹੈ, ਉਹ ਆਪਣੀ ਕਿਰਤ ਕਮਾਈ 'ਚੋਂ ਗਰੀਬਾਂ ਦੀ ਸੇਵਾ ਕਰਦਾ। ਬਹੁਤ ਪ੍ਰੇਮ ਨਾਲ ਉੱਤਰ ਦਿੱਤੇ ਤੇ ਆਖਿਆ, ਆਪਣੇ ਆਪ ਨੂੰ ਚੰਗੀ ਕਿਸਮਤ ਵਾਲੇ ਜਾਣੋ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰਿਸ਼ਤਾ ਆਪ ਜੀ ਨਾਲ ਜੁੜਿਆ ਹੈ। ਮੈਂ ਵੀਰ ਨੂੰ ਵੀਰ ਨਹੀਂ ਪੀਰ ਕਰਕੇ ਜਾਣਿਆ ਹੈ, ਕਿਉਂਕਿ ਗੁਰੂ ਜੀ ਤਾਂ ਸਾਰੇ ਸੰਸਾਰ ਦਾ ਹੀ ਭਲਾ ਕਰਦੇ ਆ। ਬਹੁਤ ਪਿਆਰ ਨਾਲ ਬੇਬੇ ਨਾਨਕੀ ਜੀ ਨੇ ਸਮਝਾਇਆ ਸੀ ਮਾਤਾ ਸੁਲੱਖਣੀ ਜੀ ਨੂੰ, ਚੰਦੋ ਰਾਣੀ ਜੀ ਨੂੰ। ਇਹ ਵੀ ਆਖਿਆ ਸੀ, ਜੇ ਕਿਸੇ ਚੀਜ਼ ਦੀ ਕੋਈ ਕਮੀ ਹੋਵੇ ਦੱਸੋ ਤੇ ਉਹ ਮੈਂ ਪੂਰੀ ਕਰ ਦਿਆਂਗੀ। ਇਸ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਦੀ ਪਾਲਣਾ ਵੀ ਬੇਬੇ ਨਾਨਕੀ ਜੀ ਨੇ ਕੀਤੀ। ਉਹਨਾਂ ਨੂੰ ਗੋਦ ਲਿਆ, ਉਹਨਾਂ ਵਿੱਚ ਗੁਣ ਜਿਹੜੇ ਆ ਭਰ ਦਿੱਤੇ ਤੇ ਸਤਿਗੁਰੂ ਜੀ ਦੇ ਗੁਣਾਂ ਨੂੰ ਵੀ ਬਾਬਾ ਜੀ ਨੇ ਕਮਾਇਆ।
ਇੱਕ ਸਾਖੀ ਹੋਰ ਆਉਂਦੀ ਆ ਬਾਬਾ ਜੀ ਦੀ, ਜਦੋਂ ਇੱਕ ਮਾਈ ਦੇ ਨਾਲ ਵਾਰਤਾਲਾਪ ਹੁੰਦੀ ਆ, ਕਿਉਂਕਿ ਇੱਥੇ ਜਦੋਂ ਬਾਬਾ ਜੀ ਭਗਤੀ ਕਰਦੇ ਆ ਤੇ ਮਾਈ ਹਰੋ ਇੱਕ ਬਾਬਾ ਜੀ ਦੀ ਸੇਵਾ ਕਰਦੀ ਸੀ। ਹੁਣ ਜੇ ਕੋਈ ਵੀ ਸਾਧੂ ਸੰਤ ਮਹਾਂਪੁਰਖ ਦੀ ਸੇਵਾ ਕਰੇਗਾ, ਮਹਾਂਪੁਰਖ ਖੁਸ਼ ਹੋ ਕੇ ਅਸੀਸ ਵੀ ਦਿੰਦੇ ਆ, ਵਰ ਵੀ ਦਿੰਦੇ ਆ। ਬਾਬਾ ਜੀ ਬਹੁਤ ਖੁਸ਼ ਹੋਏ। ਇੱਕ ਦਿਨ ਕਹਿਣ ਲੱਗੇ, ਜਾ ਮਾਈ ਹਰੋ, ਹਰੀ ਭਰੀ ਹੋ ਜਾ। ਹੁਣ ਮਾਈ ਹਰੋ ਹੈਰਾਨ ਹੋ ਗਈ, ਕਹਿਣ ਲੱਗੀ, ਬਾਬਾ ਜੀ ਮੈਂ ਤਾਂ ਵਿਧਵਾ ਹਾਂ, ਮੈਨੂੰ ਇਹ ਵਰ ਨਾ ਦਿਓ ਜੀ। ਤੇ ਬਾਬਾ ਜੀ ਨੇ ਫਿਰ ਬਲਦੀ ਹੋਈ ਬੋਹੜ ਦੀ ਲੱਕੜੀ ਗੱਡ ਦਿੱਤੀ ਤੇ ਕਿਹਾ, ਜੇ ਮਾਈ ਹਰੋ ਹਰੀ ਭਰੀ ਨਹੀਂ ਹੋ ਸਕਦੀ ਤਾਂ ਤੂੰ ਹੀ ਹਰਾ ਭਰਾ ਹੋ ਜਾ। ਉਹ ਬੋਹੜ ਦਾ ਰੁੱਖ ਹਰਾ ਭਰਾ ਹੋ ਗਿਆ, ਕਿਉਂਕਿ ਬਾਬਾ ਜੀ ਦਾ ਬਚਨ ਕਦੇ ਵੀ ਖਾਲੀ ਨਹੀਂ ਸੀ ਜਾ ਸਕਦਾ। ਅੱਜ ਵੀ ਉਹ ਕੋਈ ਵਿਘਿਆਂ ਵਿੱਚ ਫੈਲਿਆ ਹੋਇਆ ਬਾਬਾ ਸ੍ਰੀ ਚੰਦ ਜੀ ਦਾ ਸਥਾਨ ਨਾਨਕ ਚੱਕ ਦੇ ਵਿੱਚ ਮੌਜੂਦ ਹੈ। ਸੋ ਇਵੇਂ ਸਤਿਗੁਰੂ ਜੀ ਦੇ ਜਿਵੇਂ ਬਚਨ ਪੂਰੇ ਹੁੰਦੇ ਸੀ, ਬਿਲਕੁਲ ਇਸੇ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਜੋ ਬਚਨ ਕਹਿ ਦਿੰਦੇ ਸੀ ਉਹ ਪੂਰਾ ਹੋ ਜਾਂਦਾ ਸੀ। ਜਦੋਂ ਵੀ ਕੋਈ ਵਿਚਾਰ ਕਰਨ ਆਉਂਦਾ, ਬਾਬਾ ਜੀ ਬੜੇ ਪ੍ਰੇਮ ਨਾਲ ਉੱਤਰ ਦਿੰਦੇ, ਭਾਵੇਂ ਉਹ ਸਿੱਧ ਆ, ਭਾਵੇਂ ਉਹ ਨਾਥ ਆ, ਭਾਵੇਂ ਕੋਈ ਆਮ ਸਧਾਰਨ ਬੰਦਾ ਹੈ। ਬਾਬਾ ਜੀ ਬਹੁਤ ਹਲੀਮੀ ਨਾਲ ਜਵਾਬ ਦਿੰਦੇ। ਇਹ ਸਭ ਕੁਝ ਸਿੱਖਿਆ ਕਿੱਥੋਂ ਸੀ? ਆਪਣੇ ਪਿਤਾ ਜੀ ਦੇ ਪਾਸੋਂ। ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਨਾਲ ਬਾਬਾ ਸ੍ਰੀ ਚੰਦ ਜੀ ਨੇ ਸੰਗਤ ਕੀਤੀ ਤੇ ਗੁਰੂ ਜੀ ਨੇ ਆਖਿਆ ਸੀ, ਤੁਸੀਂ ਧਾਰਮਿਕ ਕਿਤਾਬਾਂ ਦਾ ਅਧਿਐਨ ਕਰੋ, ਅੱਖਾਂ ਮੀਟ ਕੇ ਸਿਮਰਨ ਕਰੋ। ਉਸੇ ਤਰ੍ਹਾਂ ਪਿਤਾ ਜੀ ਦੇ ਦੱਸੇ ਮਾਰਗ ਤੇ ਚੱਲਦੇ ਰਹੇ ਤੇ ਉੱਚੀ ਪਦਵੀ ਪਾ ਲਈ ਆ ਜੀ। ਤੇ ਇਹ ਵੀ ਕਹਿੰਦੇ ਰਹੇ, ਜੇ ਗੱਦੀ ਸਾਨੂੰ ਨਹੀਂ ਮਿਲੀ ਤੇ ਉਹ ਭਾਈ ਲਹਿਣਾ ਜੀ ਨੇ ਆਪਦੀ ਸੇਵਾ ਕਰਕੇ ਗੱਦੀ ਲਈ ਆ। ਉਹ ਵੀ ਹੁਕਮ ਰਜ਼ਾ ਸੀ ਵਾਹਿਗੁਰੂ ਦੀ। ਗੁਰੂ ਸਾਹਿਬ ਜੀ ਕਿਰਪਾ ਕਰਨ ਜੀ। ਭੁੱਲ ਚੁੱਕ ਦੀ ਖਿਮਾ ਮਹਾਰਾਜ ਜੀ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।